ਲਓ ਵੀ ਮਿੱਤਰੋ, ਸਤਿ ਸ੍ਰੀ ਅਕਾਲ। ਤੇ ਅੱਜ ਪਿੰਡ ਫਤੂਹੀ ਖੇੜਾ, ਬਲਾਕ ਲੰਬੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਵਿੱਚ ਪੰਛੀਆਂ ਵਾਸਤੇ ਆਲ੍ਹਣੇ ਲਗਾਉਣ ਦੀ ਨੌਜਵਾਨਾਂ ਵੱਲੋਂ ਸੇਵਾ ਚੱਲ ਰਹੀ ਸੀ। ਕਈ ਦਿਨਾਂ ਤੋਂ ਤੁਸੀਂ ਵੀਡੀਓਜ਼ ਦੇਖ ਰਹੇ ਹੋ, ਜਦੋਂ ਨੌਜਵਾਨਾਂ ਨੇ ਬੜਾ ਉੱਦਮ ਉਪਰਾਲਾ ਕਰਕੇ ਪਹਿਲਾਂ ਪਿੰਡ ਦੇ ਵਿੱਚੋਂ ਘੜੇ ਇਕੱਠੇ ਕੀਤੇ, ਫਿਰ ਉਹਨਾਂ ਨੂੰ ਰੰਗ ਰੋਗਨ ਕੀਤਾ, ਤਾਰਾਂ ਬੰਨ੍ਹੀਆਂ, ਸਾਰੀ ਤਿਆਰੀ ਕੀਤੀ ਤੇ ਕੱਲ੍ਹ ਚੌਦਾਂ ਅਗਸਤ ਤੋਂ ਪਿੰਡ ਦੇ ਵਿੱਚ ਖੰਭਿਆਂ ਤੇ ਇਹ ਘੜੇ ਆਲ੍ਹਣਿਆਂ ਦੇ ਰੂਪ ਦੇ ਵਿੱਚ ਲਾਉਣ ਦੀ ਸੇਵਾ ਆਰੰਭ ਕੀਤੀ। ਅੱਜ ਦੀ ਯਾਰ ਭੱਜ ਦੌੜ ਦੀ ਜ਼ਿੰਦਗੀ ਵਿੱਚੋਂ ਟਾਈਮ ਕੱਢ ਕੇ ਰੂਬੀ ਵਰਗੇ, ਪੂਨਮ ਵਰਗੇ, ਗੋਰੇ ਵਰਗੇ, ਦਿਲੂ ਵਰਗੇ ਸਾਰੇ ਭਰਾ, ਮਤਲਬ ਸਾਰਿਆਂ ਨੇ ਬੜਾ ਯਾਰ ਉਪਰਾਲਾ ਕੀਤਾ। ਪ੍ਰਦੀਪ ਹੋਰਾਂ ਨੇ, ਅਨਮੋਲ ਵਰਗਿਆਂ ਨੇ, ਸਾਰੇ ਭਰਾਵਾਂ ਨੇ, ਜਿੰਨਿਆਂ ਨੇ ਵੀ ਉੱਦਮ ਕੀਤਾ ਯਾਰ, ਆਪਦੇ ਕੋਲੋਂ ਪੈਸੇ ਇਕੱਠੇ ਕਰਕੇ ਰੰਗ ਰੋਗਨ ਲਿਆਂਦਾ। ਫੇਰ ਸਮੇਂ 'ਚੋਂ ਸਮਾਂ ਕੱਢ ਕੇ ਉਹ ਰੰਗ ਇਹਨਾਂ ਘੜਿਆਂ 'ਤੇ ਮਾਰਿਆ ਗਿਆ, ਤਾਰ ਲਿਆਂਦੀ, ਜੋ ਵੀ ਮਤਲਬ। ਪਰ ਯਾਰ ਇੱਕ ਬੜੇ ਅਫਸੋਸ ਦੀ ਗੱਲ ਹੋਈ ਕਿ ਕੁਝ ਕੁ ਲੋਕ ਨਹੀਂ ਹੁੰਦੇ ਦੋ ਚਾਰ ਪਰਸੈਂਟ ਆ ਕਿ ਸਾਨੂੰ ਜੀ ਖਾਲੀ ਘੜੇ ਆ ਕਿ ਬਈ ਮੱਥੇ ਲੱਗਣਗੇ। ਯਾਰੋ, ਜਿਹੜੇ ਆ ਹੁੰਦੇ ਆ ਨਾ ਵਾਸਤੂ ਸ਼ਾਸਤਰ ਵਾਲੇ, ਉਹ ਕਹਿੰਦੇ ਆ ਤੁਹਾਡੇ ਕੋਠੇ 'ਤੇ ਖਾਲੀ ਘੜਾ ਨਾ ਪਿਆ ਹੋਵੇ, ਇਹ ਅਸ਼ੁੱਭ ਹੁੰਦਾ। ਤਾਂ ਬੱਚਿਆਂ ਨੇ ਸ਼ੁੱਭ ਕਰਤਾ। ਤੁਹਾਡੇ ਮਿੱਟੀ ਦੇ ਘੜੇ ਬੇਕਾਰ, ਟੁੱਟੇ ਭੱਜੇ, ਨਵੇਂ ਜਿਵੇਂ ਵੀ, ਉਹ ਸਾਰੇ ਤੁਹਾਡੇ ਇਹ ਪੰਜਵੀਂ ਪੀੜ੍ਹੀ 'ਚ ਕੰਮ ਆ ਗਏ। ਅੱਜ ਤੋਂ ਪੰਜ ਪੀੜ੍ਹੀਆਂ ਪਹਿਲਾਂ ਸਿਰ 'ਤੇ ਪਾਣੀ ਢੋਂਦੇ ਸੀ ਉੱਨੀ ਸੌ ਅੱਸੀ ਪਚਾਸੀ ਦੇ ਵਿੱਚ ਡੱਗੀਆਂ ਤੋਂ। ਤਾਂ ਇਹਨਾਂ ਨੌਜਵਾਨਾਂ ਨੇ ਉੱਦਮ ਉਪਰਾਲਾ ਕੀਤਾ, ਕੋਲੋਂ ਪੈਸੇ ਪਾਏ। ਕਿੰਨਾ ਮਹਿੰਗਾ ਡੀਜ਼ਲ ਹੈ, ਦੋ ਦਿਨ ਯਾਰ ਇਹਨਾਂ ਨੇ ਟਰੈਕਟਰ ਆ ਵੇਖੋ ਤੁਰਿਆ ਫਿਰਦਾ, ਡੀਜ਼ਲ ਬਾਲਿਆ ਮੋਟਰਸਾਈਕਲਾਂ 'ਤੇ। ਸਭ ਤੋਂ ਵੱਡੀ ਗੱਲ ਕਿ ਕੀਮਤੀ ਸਮਾਂ ਉਹ ਕੱਢ ਕੇ ਯਾਰ, ਸਮੇਂ 'ਚੋਂ ਸਮਾਂ ਅੱਜ ਦੇ ਯੁੱਗ 'ਚ। ਤਾਂ ਇੱਕ ਗੱਲ ਸਭ ਤੋਂ ਵਧੀਆ ਜਿਹੜੀ ਮੈਨੂੰ ਲੱਗੀ ਕਿ ਅਗਲਾ ਕਹਿੰਦਾ ਨੌਜਵਾਨ ਯਾਰ ਅੱਜ ਕੱਲ੍ਹ ਨਾ ਕਿ ਫੋਨ ਹੀ ਵੇਖੀ ਜਾਂਦੇ ਐ, ਪਰ ਇਹ ਜਿਹੜੇ ਪ੍ਰਭਾਵਿਤ ਹੋਏ ਆ ਨਾ, ਜਿਹੜੇ ਅਫੀਸ਼ੀਅਲ ਆਪਣਾ ਸੁਖਜੀਵਨ ਬਰਾੜ ਵਰਗੇ ਐ, ਹੋਰ ਧੌਲੇ ਵਾਲੇ ਐ, ਜਿੰਨੇ ਵੀ ਵਾਤਾਵਰਨ ਪ੍ਰੇਮੀ ਐ, ਕੁਦਰਤ ਪ੍ਰੇਮੀ ਐ, ਜਿਹੜੇ ਆਲ੍ਹਣੇ ਲਾਉਂਦੇ ਐ, ਦਰਖਤ ਲਾਉਂਦੇ ਐ, ਤਾਂ ਚੰਗਾ ਕੰਟੈਂਟ ਇਹਨਾਂ ਨੌਜਵਾਨਾਂ ਨੇ ਫੋਨ ਦੇ ਵਿੱਚ ਵੇਖਿਆ। ਸਭ ਤੋਂ ਵੱਡੀ ਗੱਲ ਕਿ ਅੱਜ ਦੇ ਯੁੱਗ ਵਿੱਚ ਜਿਹੜਾ ਛੇਵਾਂ ਦਰਿਆ ਵਹਿ ਰਿਹਾ, ਉਹ ਦਰਿਆ ਤੋਂ ਇਹ ਕੋਹਾਂ ਦੂਰ ਹੈ। ਰੂਬੀ ਭਰਾ ਜਿਹੜਾ ਸਾਡੇ ਕਲੱਬ ਦਾ ਪ੍ਰਧਾਨ ਹੈ ਤੇ ਇੱਕ ਨੰਬਰ ਦਾ ਟੌਪਰ ਖਿਡਾਰੀ ਹੈ, ਸਾਰੇ ਗਰਾਊਂਡ ਨਾਲ ਜੁੜੇ ਹੋਏ ਹੈ। ਤੇ ਫੇਰ ਵੀ ਯਾਰ ਆਪਾਂ ਇਹਨਾਂ ਬੱਚਿਆਂ ਨੂੰ, ਇਹਨਾਂ ਨੌਜਵਾਨਾਂ ਨੂੰ ਡੀਮੋਟੀਵੇਟ ਕਰੀਏ ਕਿ ਖਾਲੀ ਘੜੇ ਐਵੇਂ ਹੀ ਲਾਈ ਜਾਂਦੇ ਆ ਬਾਈ। ਦੱਸੋ ਯਾਰੋ, ਅੱਜ ਦੇ ਯੁੱਗ 'ਚ ਬਾਈ ਜੀ ਸਕਾ ਮੁੰਡਾ ਪਾਣੀ ਦਾ ਗਲਾਸ ਨਹੀਂ ਫੜਾਉਂਦਾ, ਰੀਲਾਂ ਹੀ ਸਕਰੋਲ ਕਰੀ ਜਾਂਦਾ, ਰੀਲਾਂ ਹੀ ਵੇਖੀ ਜਾਂਦਾ ਇੰਸਟਾਗ੍ਰਾਮ 'ਤੇ, ਸਨੈਪਚੈਟ 'ਤੇ। ਪਰ ਇਹਨਾਂ ਨੌਜਵਾਨਾਂ ਨੂੰ ਸੱਜਦਾ, ਮੇਰਾ ਦਿਲੋਂ ਸਲੂਟ ਹੈ ਕਿ ਯਾਰੋ ਘਰੋਂ ਪੈਸੇ ਪਾ ਕੇ ਫੇਰ ਇਹਨਾਂ ਨੇ ਰੰਗ ਰੋਗਨ ਕੀਤਾ, ਘਰੋਂ ਟਾਈਮ ਕੱਢ ਕੇ। ਸਭ ਤੋਂ ਵੱਡੀ ਗੱਲ ਕਿ ਦਰਖਤ ਤੇ ਆਲ੍ਹਣੇ ਲਾਉਣੇ, ਇਹ ਹਰ ਇੱਕ ਦੇ ਵੱਸ ਦੀ ਗੱਲ ਨਹੀਂ। ਖੁੰਢਾਂ 'ਤੇ ਬੈਠਾ ਬੰਦਾ ਉੱਥੇ ਨਾ ਰਗੜੀ ਜਾਊਗਾ ਫੱਟੇ ਨਾਲ, ਪਰ ਇਹ ਨਹੀਂ ਵੀ ਯਾਰ ਚਾਰ ਦਰਖਤਾਂ ਨੂੰ ਕੋਈ ਦੋ ਬਾਲਟੀਆਂ ਪਾਣੀ ਦੀਆਂ ਪਾ ਦਈਏ, ਜਾਂ ਕੋਈ ਲੱਕੜ ਦਾ ਜਾਂ ਕਿਸੇ ਡੱਬੇ ਦਾ ਜਾਂ ਕਿਸੇ ਪਾਈਪ ਦਾ ਆਲ੍ਹਣਾ ਬਣਾ ਕੇ ਕਿਤੇ ਟੰਗ ਹੀ ਦਈਏ। ਨਹੀਂ ਤਾਂ ਇਹ ਘੜੇ ਪਿੰਡ 'ਚ ਹੀ ਪਏ ਸੀ ਤੇ ਨਗਰ ਦੇ ਸਹਿਯੋਗ ਨਾਲ ਹੀ ਘੜੇ ਇਕੱਠੇ ਹੋਏ ਐ, ਪਰ ਅੱਜ ਤੋਂ ਪਹਿਲਾਂ ਕਿਸੇ ਨੇ ਟੰਗ ਨਾ ਦਿੱਤੇ। ਇਹ ਵੀ ਗੱਲਾਂ ਗੱਲਾਂ ਬੜੀਆਂ। ਜੇ ਕੋਈ ਅਸੀਂ ਨਾ ਭਰਾਵੋ, ਮੈਂ ਤੁਹਾਨੂੰ ਇੱਕ ਗੱਲ ਸੁਣਾਉਣਾ ਸੱਚ, ਬੋਰਡ ਲਾਉਣ ਜਾ ਵੜੇ ਕਿਸੇ ਪਿੰਡ, ਤੇ ਲਾਉਣ ਤੋਂ ਪਹਿਲਾਂ ਇੱਕ ਖੋਚਰੀ ਜਾਂ ਖੱਚ ਜਿਹਾ ਬੁੜਾ ਬੈਠਾ ਸੀ ਅੱਸੀ ਕੁ ਸਾਲ ਦਾ, ਉਹ ਕਹਿੰਦਾ ਬਈ ਜਾਨਵਰ ਕਿ ਬਿੱਠਾ ਮਾਰਿਆ ਕਰਨਗੇ। ਵਾਹ ਮਾਂ ਦਿਆ ਪੁੱਤਾ, ਮੈਂ ਕਿਹਾ ਮੰਨ ਗਏ ਤੈਨੂੰ, ਅਜੇ ਤੱਕ ਬੋਰਡ ਸਾਡੇ ਹੱਥ 'ਚ ਹੈ, ਲਾਉਣ ਲੱਗੇ ਆ, ਪਹਿਲਾਂ ਹੀ ਆਹਦਾ ਬਿੱਠਾ ਮਾਰਿਆ ਕਰਨਗੇ। ਇਹ ਨਾ ਮੈਂ ਹੁਣ ਕਹਿਣਾ ਤਾਂ ਨਹੀਂ ਸੀ, ਖੱਚ ਜੇ ਟਾਈਪ ਦੇ ਲੋਕ ਹੁੰਦੇ ਆ ਜਿਹੜੇ ਕਹਿੰਦੇ ਜੀ ਖਾਲੀ ਘੜੇ ਸਾਡੇ ਮੱਥੇ ਵੱਜਣਗੇ, ਬਈ ਇਹਨਾਂ ਨੂੰ ਚੋਗਾ ਕੌਣ ਪਾਊਗਾ। ਵੀ ਸੋਨੂੰ ਪਰਮਾਤਮਾ ਨੇ ਹੱਥ ਦਿੱਤੇ ਐ, ਅੱਖਾਂ ਦਿੱਤੀਆਂ, ਤੁਸੀਂ ਪਾ ਦਿਓ। ਜੇ ਕੋਈ ਚੰਗਾ ਕੰਮ ਕਰ ਗਿਆ ਤਾਂ ਅੱਜ ਦੇ ਯੁੱਗ 'ਚ ਤਾਂ ਯਾਰ ਜੇਕਰ ਨੌਜਵਾਨ ਨਸ਼ੇ ਤੋਂ ਦੂਰ ਹੈ, ਗਰਾਊਂਡ ਨਾਲ ਜੁੜੇ ਹੋਏ ਹੈ, ਪੱਲਿਓਂ ਆਪਦੀ ਨੇਕ ਕਮਾਈ 'ਚੋਂ ਘਰੋਂ ਪੈਸੇ ਮੰਗ ਕੇ ਰੰਗ ਰੋਗਣ ਕਰਕੇ ਇਹਨਾਂ ਘੜਿਆਂ ਨੂੰ ਲਾ ਰਹੇ ਹੈ, ਕਿਉਂਕਿ ਪੰਛੀਆਂ ਤੋਂ ਆਲ੍ਹਣੇ, ਉਹਨਾਂ ਤੋਂ ਰਹਿਣ ਬਸੇਰੇ ਖੋਹਣ ਵਾਲੇ ਆਪਾਂ ਹੀ ਹੈ, ਮਤਲਬ ਇਨਸਾਨ ਹੀ ਹੈ। ਘਰ ਪੱਕੇ ਕਰ ਲਏ, ਛੱਪੜਾਂ ਨੂੰ ਗੰਦ ਬਣਾਤਾ, ਗਲੀਆਂ ਦੇ ਵਿੱਚ ਬਿਮਾਰੀਆਂ ਖੜ੍ਹੀਆਂ, ਖਾਲੀਆਂ ਦੇ ਵਿੱਚ। ਤੇ ਯਾਰੋ ਜੇਕਰ ਨੌਜਵਾਨਾਂ ਨੇ ਪਹਿਲ ਕਦਮੀ ਕਰੀ ਹੈ ਨਾ, ਬਹੁਤ ਚੰਗਾ ਕੰਮ ਹੈ। ਮੈਨੂੰ ਪਤਾ ਹੈ ਇੰਸਟਾਗ੍ਰਾਮ 'ਤੇ ਬਈ, YouTube 'ਤੇ ਮੈਂ ਦੋ ਤਿੰਨ ਵੀਡੀਓ ਪਾਈਆਂ ਸਤਨਾਮ ਸਿੰਘ ਹੋਰੀ ਰੋੜਾਂ ਵਾਲੀ ਵਾਲੇ, ਬਾਈ ਓੰਕਾਰ ਸਿੰਘ ਓ ਐਸ ਡੀ ਸਾਹਿਬ, ਉਹਨੇ ਸਾਢੇ ਅੱਠ ਲੱਖ ਰੁਪਈਆ ਲਾ ਕੇ ਅੱਠ ਮੰਜ਼ਿਲਾ ਪੰਛੀਆਂ ਵਾਸਤੇ ਬਣਾਤਾ। ਸਾਢੇ ਅੱਠ ਲੱਖ ਰੁਪਈਆ ਲਾ ਕੇ ਪੰਛੀਆਂ ਵਾਸਤੇ ਰਹਿਣ ਬਸੇਰਾ। ਕਦੇ ਰੋਡਾਂ ਵਾਲੀ ਪਿੰਡ ਜਾ ਕੇ ਵੇਖ ਕੇ ਆਇਓ। ਤੇ ਆਪਾਂ ਤਾਂ ਇੱਕ ਘਸੇ ਪਿੱਟੇ ਟੁੱਟੇ ਘੜੇ ਰੰਗ ਕਰਕੇ ਨਾ ਚੋਬਰਾਂ ਨੇ ਆ ਡੀਜ਼ਲ ਕੋਲੋਂ ਬਾਲ ਕੇ ਯਾਰ ਆਪਦਾ ਕੰਮ ਛੱਡ ਕੇ ਸਮੇਂ ਚੋਂ ਸਮਾਂ ਕੱਢ ਕੇ ਸੇਵਾ ਸਮਝ ਕੇ ਲਾਏ ਐ, ਤਾਂ ਇਹਨਾਂ ਨੌਜਵਾਨਾਂ ਨੂੰ ਐਪਰੀਸ਼ੀਏਟ ਕਰਨਾ ਬਣਦਾ ਹੈ ਬਈ, ਕਿਉਂਕਿ ਇਹ ਕੰਮ ਵੇਖ ਲਓ ਕਿਸੇ ਪਿੰਡ ਹੋਇਆ, ਆਸੇ-ਪਾਸੇ ਵੇਖ ਲਓ ਤਾਂ ਨਵੇਕਲਾ, ਬਹੁਤ ਵਧੀਆ, ਕੁਦਰਤ ਪ੍ਰੇਮੀਆਂ ਵਾਲਾ, ਕੁਦਰਤ ਪ੍ਰੇਮੀਆਂ ਨੇ ਅੱਛਾ ਕੰਮ ਕਰਕੇ ਵਿਖਾਤਾ, ਜਿਹਨੂੰ ਕਹਿੰਦੇ ਐ ਸੇਵਾ। ਤੇ ਸੇਵਾ ਤੇ ਸਿਮਰਨ ਸਿੱਖੀ ਦੇ ਦੋ ਥੰਮ ਹੈ, ਦੋ ਪਿੱਲਰ ਹੈ, ਜਿਨ੍ਹਾਂ ਦੇ ਆਸਰੇ ਸਿੱਖੀ ਖੜ੍ਹੀ ਹੈ। ਤੇ ਸਿੱਖੀ ਕਿਰਪਾਨ ਪਾਉਣ ਦਾ ਨਾਂ ਨਹੀਂ, ਸਿੱਖੀ ਸਿੱਖਣ ਦਾ ਨਾਮ ਹੈ, ਸਿੱਖਿਆ ਲੈਣ ਦਾ ਨਾਮ ਹੈ। ਇਹ ਨਹੀਂ ਕਿ ਗੁਰਦੁਆਰੇ ਜਾ ਵੜੇ, ਬੌਕਰ ਉੱਥੇ ਮਾਰੀ, ਉੱਥੇ ਮਾਰੀ, ਉੱਥੇ ਮਾਰੀ ਤੇ ਆਉਂਦੇ ਚਾਰ ਚੁਗਲੀਆਂ ਕਰਕੇ ਘਰ ਨੂੰ ਆ ਗਏ, ਉਹ ਸਿੱਖੀ ਨਹੀਂ। ਸਿੱਖਣ ਦਾ ਨਾਮ ਸਿੱਖੀ ਹੈ। ਤੇ ਇਹਨਾਂ ਨੌਜਵਾਨਾਂ ਨੇ ਨਵੀਂ ਗੱਲ ਸਿੱਖੀ ਹੈ, ਨਵੀਆਂ ਪੈੜਾਂ ਪਾਈਆਂ। ਅੱਜ ਪੰਦਰਾਂ ਅਗਸਤ ਦੋ ਹਜ਼ਾਰ ਪੱਚੀ ਦਾ ਦਿਨ ਹੈ ਤੇ ਜਿਹੜਾ ਉਜਾੜੇ ਦਾ ਦਿਨ ਯਾਰ, ਲੋਕ ਜਿਹਨੂੰ ਆਜ਼ਾਦੀ ਮਨਾਈ ਜਾਂਦੇ ਹੈ, ਅੱਜ ਦੋ ਦਰਿਆਵਾਂ ਨੇ, ਬਿਆਸ ਤੇ ਸਤਲੁਜ ਨੇ ਵੀਹ ਤੋਂ ਵੱਧ ਪਿੰਡ ਉਜਾੜ ਤੇ। ਤੇ ਜਿਹੜੇ ਲੋਕ ਉਜਾੜੇ ਨੂੰ ਆਜ਼ਾਦੀ ਕਹਿਣ ਤੇ ਉਹ ਯਾਰ ਇਹਨਾਂ ਨੌਜਵਾਨਾਂ ਦੇ ਘੜਿਆਂ ਤੇ ਕਿਵੇਂ ਕਹਿ ਸਕਦੇ ਆ ਕਿ ਚੰਗਾ? ਪਰ ਅਠਾਨਵੇਂ ਪਰਸੈਂਟ ਲੋਕਾਂ ਨੇ ਕਿਹਾ ਕਿ ਨੌਜਵਾਨੋ, ਜਿਉਂਦੇ ਰਹੋ, ਜਵਾਨੀਆਂ ਮਾਣੋ, ਬਹੁਤ ਆਲਾ ਦਰਜੇ ਦਾ ਸੋਹਣਾ ਕੰਮ ਕੀਤਾ ਤੁਸੀਂ ਤੇ ਪਰਮਾਤਮਾ ਤੁਹਾਡੇ ਤੋਂ ਇਹ ਸੇਵਾ ਲੈਂਦਾ ਰਵੇ। ਇਹਨਾਂ ਨੇ ਕੱਲ੍ਹ ਚੌਦਾਂ ਅਗਸਤ ਵਾਲੇ ਦਿਨ ਗਰਾਊਂਡ ਦੇ ਵਿੱਚ ਬੂਟੇ ਵੀ ਲਾਏ ਐ, ਦਰਖਤਾਂ ਨੂੰ ਪਾਲ ਵੀ ਰਹੇ ਐ ਲਾ ਕੇ। ਤਾਂ ਆਪਾਂ ਤਾਂ ਬਈ ਜਿੰਨੇ ਜੋਗਰੇ ਇਹਨਾਂ ਨੌਜਵਾਨਾਂ ਦੇ ਨਾਲ ਖੜ੍ਹੇ ਆਂ, ਕਿਉਂਕਿ ਕੁਦਰਤ ਹੀ ਰੱਬ ਹੈ ਤੇ ਜਿਹੜਾ ਬੰਦਾ ਕੁਦਰਤ ਬਾਰੇ ਸੋਚਦਾ, ਕੁਦਰਤ ਨੇਕੀਆਂ ਕੁਦਰਤ ਬਦੀਆਂ ਕੁਦਰਤ ਮਾਣ ਅਭਿਮਾਨ। ਤੇ ਰਹਿਰਾਸ 'ਚ ਆਪਾਂ ਸ਼ਾਮ ਨੂੰ ਸੁਣਦੇ ਆ ਨਾ, ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ। ਜੇਕਰ ਗੁਰਬਾਣੀ ਸੁਣਦੇ ਹੋ, ਮੱਥਾ ਟੇਕਦੇ ਹੋ, ਤਾਂ ਫਿਰ ਮੰਨਣੀ ਗੱਲ ਬਣਦੀ ਹੈ।